ਜਿਹੜੇ ਡਿਬੇਟ ਕਰਦੇ ਆ ਪੰਥ ਦੇ ਗੱਦਾਰ, ਉਹਨਾਂ ਨੂੰ ਦੱਸਣਾ ਵੀ ਤੁਹਾਨੂੰ ਵੀ ਤੇ ਜੋ ਇੱਥੇ ਪਟਨੇ ਦੀ ਧਰਤੀ ਤੇ ਹੋ ਰਿਹਾ, ਕਾਟੋ ਕਲੇਸ਼ ਕਰ ਰਹੇ ਆ, ਜੋ ਤਖਤ ਦੇ ਜਥੇਦਾਰ ਨੂੰ ਲਲਕਾਰ ਰਹੇ ਨੇ, ਉਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਸੰਗਲ ਮਾਰ ਕੇ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਵਾਂਗੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਜੋ ਫੈਸਲਾ ਦਿੱਤਾ, ਉਹ ਸ਼ਲਾਘਾਯੋਗ ਆ। ਮੈਂ ਪੰਥ ਦੇ ਉਹਨਾਂ ਗੱਦਾਰਾਂ ਨੂੰ ਬੇਨਤੀ ਕਰਨੇ ਆ ਹੀ ਵੀ ਤੁਸੀਂ ਹਰ ਗੱਲ ਬਾਦਲ ਨਾਲ ਜੋੜ ਦਿੰਦੇ ਹੋ ਤਖਤ ਦੀ ਜਾਂ ਪੰਥ ਦੀ। ਜਿਹੜੇ ਡਿਬੇਟ ਕਰਦੇ ਆ ਪੰਥ ਦੇ ਗੱਦਾਰ, ਉਹਨਾਂ ਨੂੰ ਦੱਸਣਾ ਵੀ ਤੁਹਾਨੂੰ ਵੀ ਤੇ ਜੋ ਇੱਥੇ ਪਟਨੇ ਦੀ ਧਰਤੀ ਤੇ ਹੋ ਰਿਹਾ, ਕਾਟੋ ਕਲੇਸ਼ ਕਰ ਰਹੇ ਆ, ਜੋ ਤਖਤ ਦੇ ਜਥੇਦਾਰ ਨੂੰ ਲਲਕਾਰ ਰਹੇ ਨੇ, ਉਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਸੰਗਲ ਮਾਰ ਕੇ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹਨਾਂ ਨੂੰ ਕਹਿੰਦੇ ਆ ਵੀ ਬੰਦੇ ਦੇ ਪੁੱਤ ਬਣ ਜਾਓ, ਬੰਦਿਆਂ ਵਾਲਾ ਕੰਮ ਕਰੋ, ਸਿੱਖੀ ਸਿਧਾਂਤ ਨੂੰ ਕਾਇਮ ਕਰੋ, ਪਹਿਲਾਂ ਆਪਣਾ ਪਿਛੋਕੜ ਕਰੋ ਔਰ ਅੰਮ੍ਰਿਤ ਛਕੋ ਤੇ ਸਿੰਘ ਸੱਜ ਕੇ ਪੰਥ ਦੀ ਸੇਵਾ ਕਰੋ। ਸੋ ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਨਹੀਂ ਤਾਂ ਤਿਆਰ ਹੋ ਜਾਓ, ਤੁਹਾਨੂੰ ਸੰਗਲ ਮਾਰ ਕੇ ਲਿਜਾਵਾਂਗੇ, ਤੁਹਾਡੇ ਨਾਲ ਵਾਅਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਜੋ ਫੈਸਲਾ ਦਿੱਤਾ, ਉਹ ਸ਼ਲਾਘਾਯੋਗ ਆ। ਮੈਂ ਪੰਥ ਦੇ ਉਹਨਾਂ ਗੱਦਾਰਾਂ ਨੂੰ ਬੇਨਤੀ ਕਰਨੇ ਆ ਹੀ ਵੀ ਤੁਸੀਂ ਹਰ ਗੱਲ ਬਾਦਲ ਨਾਲ ਜੋੜ ਦਿੰਦੇ ਹੋ ਤਖਤ ਦੀ ਜਾਂ ਪੰਥ ਦੀ। ਜਿਹੜੇ ਡਿਬੇਟ ਕਰਦੇ ਆ ਪੰਥ ਦੇ ਗੱਦਾਰ, ਉਹਨਾਂ ਨੂੰ ਦੱਸਣਾ ਵੀ ਤੁਹਾਨੂੰ ਵੀ ਤੇ ਜੋ ਇੱਥੇ ਪਟਨੇ ਦੀ ਧਰਤੀ ਤੇ ਹੋ ਰਿਹਾ, ਕਾਟੋ ਕਲੇਸ਼ ਕਰ ਰਹੇ ਆ, ਜੋ ਤਖਤ ਦੇ ਜਥੇਦਾਰ ਨੂੰ ਲਲਕਾਰ ਰਹੇ ਨੇ, ਉਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਸੰਗਲ ਮਾਰ ਕੇ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹਨਾਂ ਨੂੰ ਕਹਿੰਦੇ ਆ ਵੀ ਬੰਦੇ ਦੇ ਪੁੱਤ ਬਣ ਜਾਓ, ਬੰਦਿਆਂ ਵਾਲਾ ਕੰਮ ਕਰੋ, ਸਿੱਖੀ ਸਿਧਾਂਤ ਨੂੰ ਕਾਇਮ ਕਰੋ, ਪਹਿਲਾਂ ਆਪਣਾ ਪਿਛੋਕੜ ਕਰੋ ਔਰ ਅੰਮ੍ਰਿਤ ਛਕੋ ਤੇ ਸਿੰਘ ਸੱਜ ਕੇ ਪੰਥ ਦੀ ਸੇਵਾ ਕਰੋ। ਸੋ ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਨਹੀਂ ਤਾਂ ਤਿਆਰ ਹੋ ਜਾਓ, ਤੁਹਾਨੂੰ ਸੰਗਲ ਮਾਰ ਕੇ ਲਿਜਾਵਾਂਗੇ, ਤੁਹਾਡੇ ਨਾਲ ਵਾਅਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।